ਇੱਕ ਗੰਜਾ ਸੀ। ਗੰਜੇ ਦੇ ਮਾਲ ਰੱਖਿਆ, ਜਾਲੀ ਸੀ।
ਅੱਛਾ ਜੀ।
ਤੇ ਸੀ ਉਹ ਜੱਟ ਜ਼ਿਮੀਂਦਾਰ, ਕਈ ਭਰਾ ਸੀ ਤੇ ਦੂਜੇ ਤਿੰਨ ਵਿਆਹੇ ਵੇ ਸੀ ਤੇ ਉਹ ਸੀ ਛੜਾ ਈ।
ਅੱਛਾ ਜੀ।
ਤੇ ਭੇਡਾਂ ਭੂਡਾਂ ਰੱਖੀਆਂ ਹੋਈਆਂ ਸੀ, ਮਾਲ ਚਾਰਦਾ ਸੀ। ਉਹਨੂੰ ਕਿਤੇ ਮਾਲ ਚਾਰਦੇ ਨੂੰ ਬਾਹਰੋਂ ਹਾਰ ਥਿਆ ਗਿਆ, ਸੁੱਟ ਗਿਆ।
ਠੀਕ ਹੈ ਜੀ।
ਜਦੋਂ ਹਾਰ ਲੈ ਕੇ ਆਇਆ ਤੇ ਭਾਈ ਭਰਜਾਈਆਂ ਅੱਗੇ ਤਾਂ ਬੁਲਾਉਂਦੀਆਂ ਨਹੀਂ ਸੀ, ਹਾਰ ਦੇਖ ਕੇ ਭੱਜੀਆਂ ਫਿਰਨ। ਉਹ ਕਹੇ ਮੈਨੂੰ ਦੇ ਦੇ, ਉਹ ਕਹੇ ਮੈਨੂੰ ਦੇ ਦੇ। ਉਹ ਕਹਿੰਦਾ ਮੈਂ ਤਾਂ ਨਹੀਂ ਕਿਸੇ ਨੂੰ ਦਿੰਦਾ, ਮੈਂ ਤਾਂ ਵਿਆਹ ਕਰਾਊਂ, ਬਹੂ ਲਿਆਊਂ। ਉਹਦੀਆਂ ਟੁੱਟ ਪੈਣੇ, ਤੈਨੂੰ ਕੌਣ ਬਹਿਆ ਲਈ ਬੈਠਾ? ਆਂਹਦਾ ਤੁਹਾਡੇ ਕੋਲੇ ਲਿਆਊਂਗਾ।
ਠੀਕ ਹੈ ਜੀ।
ਚੱਲ ਭਾਈ ਉਹਨੇ ਦੂਏ ਦਿਨ ਤੁਰ ਗਿਆ। ਤੁਰਿਆ ਜਾਂਦਾ, ਤੁਰਿਆ ਜਾਂਦਾ, ਜਦੋਂ ਗਾਹਾਂ ਉੱਧਰੋਂ ਪਰ੍ਹਿਓਂ ਗੇੜਾ ਖਾ ਕੇ ਮੁੜਿਆ ਤੇ ਇੱਕ ਬੁੜ੍ਹੀ, ਉਹ ਤੁਰ ਕੇ ਜਾਂਦੇ ਸੀ, ਇੱਕ ਬੁੜ੍ਹੀ ਆਵੇ ਲਈ ਕੁੜੀ ਨੂੰ। ਕੁੜੀ ਨਵੀਂ ਵਿਆਹੀ ਵੀ, ਟੂਮ ਛੱਲਾ ਪਾਇਆ ਵਿਆ, ਚੂੜਾ ਚਾੜਾ ਪਾਇਆ ਵਾ ਤੇ ਕੁੜੀ ਹੰਭੀ ਪਈ, ਤੁਰਿਆ ਨਾ ਜਾਵੇ। ਇਹਦੇ ਕੋਲ ਘੋੜੀ। ਉਹ ਕਹਿੰਦੀ, ਵੇ ਵੀਰਾ, ਜੇ ਆ ਭਾਈ ਤੂੰ ਬਹਾ ਲੈ ਨਾ ਮੇਰੀ ਕੁੜੀ ਨੂੰ, ਤੇ ਹੰਭੀ ਪਈ ਆ। ਆਂਹਦਾ ਕੋਈ ਨਹੀਂ, ਬਹਾ ਦੇ। ਬਹਿ ਗਿਆ। ਉਹ ਆਂਹਦੀ ਤੇਰਾ ਨਾਂ ਕੀ ਆ ਭਾਈ? ਆਂਹਦਾ ਮੇਰਾ ਨਾਂ ਘਰ ਘਰ ਜਮਾਈ।
ਅੱਛਾ।
ਮੇਰਾ ਨਾਂ ਘਰ ਜਮਾਈ ਆ। ਠੀਕ ਆ। ਥੋੜ੍ਹੀ ਜਿਹੀ ਵਾਟ ਤਾਂ ਤੁਰਿਆ ਗਿਆ, ਗੱਲਾਂ ਕਰਦਾ ਕਰਦਾ ਤੁਰਿਆ ਗਿਆ। ਗਾਂਹ ਜਾ ਕੇ ਘੋੜੀ ਚੱਕਤੀ ਮਾਰ ਕੇ ਅੱਡੀ। ਜਦੋਂ ਚੱਕਤੀ ਤੇ ਬੁੜ੍ਹੀ ਪਾਵੇ ਰੌਲਾ, ਪਿੜ ਪਾਏ ਵੇ ਲੋਕਾਂ ਦੇ। ਬੁੜ੍ਹੀ ਕਹੇ, ਵੇ ਘਰ ਜਮਾਈ ਲੈ ਗਿਆ, ਵੇ ਘਰ ਜਮਾਈ ਲੈ ਗਿਆ। ਲੋਕ ਕਹਿੰਦੇ ਦੇਖੋ ਕਿੱਡੀ ਕਮਲੀ ਆ, ਜਦੋਂ ਵਿਆਹੀ ਵੀ ਇਹਨੇ ਲਿਜਾਣੀ ਹੋਈ ਆ। ਚੱਲ ਭਾਈ ਜਦੋਂ ਦੂਰ ਲੰਘ ਗਿਆ, ਉਹ ਕਹਿੰਦੀ ਭਾਈ ਇਹਦਾ ਨਾਂ, ਉਹ ਆਂਹਦੀ ਸਹੁਰੀਏ ਜਦੋਂ ਵਿਆਹੀ ਹੋਈ ਆ ਫਿਰ ਲਿਜਾਣੀ ਆ। ਆਂਹਦੀ ਨਹੀਂ, ਇਹਦਾ ਨਾਂ ਹੀ ਘਰ ਜਮਾਈ ਸੀ।
ਠੀਕ ਹੈ।
ਪਹਿਲਾਂ ਦੱਸਦੇ ਫੜ ਫੜ ਲੈਂਦੇ, ਹੁਣ ਤਾਂ ਦੂਰ ਨਿਕਲ ਗਿਆ। ਜਦੋਂ ਗਾਹਾਂ ਗਿਆ, ਗਾਹਾਂ ਜਾ ਕੇ ਤੇ ਰਾਤ ਪੈ ਗਈ।
ਅੱਛਾ ਜੀ।
ਰਾਤ ਪੈ ਗਈ ਤੇ ਤੇਲੀਆਂ ਦੇ ਘਰੇ ਤੇਲੀ ਬੈਠਾ ਬਾਰ 'ਚ। ਤੇਲੀ ਨੂੰ ਆਂਹਦਾ ਵੀ ਮੈਂ ਕੋਈ ਰੋਟੀ ਨਹੀਂ ਖਾਣੀ, ਟੁੱਕ ਨਹੀਂ ਖਾਣਾ, ਅਸੀਂ ਖਾ ਆਏ ਹਾਂ ਸਭ ਕੁਛ, ਤੇ ਵੀ ਮੈਂ ਇੱਕ ਰਾਤ ਹੀ ਕੱਟਣੀ ਆ, ਪੈਣਾ ਹੀ ਆ, ਤੇ ਮੇਰੀ ਰਾਤ ਕਟਾ ਦੇ। ਉਹ ਆਂਹਦਾ ਕੋਈ ਨਹੀਂ ਤੇਲੀ ਆਂਹਦਾ ਆ ਜਾ, ਬੰਨ੍ਹ ਦੇ ਘੋੜੀ, ਕੋਈ ਗੱਲ ਨਹੀਂ, ਤੂੰ ਖਾਣਾ ਪੀਣਾ ਹੋਇਆ ਤੈਨੂੰ ਲਿਆ ਵੀ ਦੇਵਾਂਗੇ, ਤੂੰ ਜ਼ਿਮੀਂਦਾਰ ਆ, ਇੱਥੇ ਗੁਆਂਢ ਆ ਸਾਡੇ ਨੂੰ ਨਹੀਂ। ਉਹ ਆਂਹਦਾ ਰੋਟੀ ਰਾਟੀ ਮੈਂ ਖਾ ਆਇਆ, ਸ਼ਬਦ ਵਾਲਾ ਸੀ, ਸ਼ਬਦ ਵਾਲੇ ਚੋਂ ਖਾ ਆਇਆ, ਇਹ ਤਾਂ ਪੈਣਾ ਹੀ ਆ।
ਠੀਕ ਹੈ ਜੀ।
ਚੱਲ ਉਹਨੇ ਮੰਜਾ ਮੁੰਜਾ ਦੇ ਤਾ ਤੇ ਉਹਨੂੰ ਕਹਿੰਦਾ ਵੀ ਤੇਰਾ ਨਾਂ ਕੀ ਆ? ਉਹ ਆਂਹਦਾ ਮੇਰਾ ਨਾਂ ਹੈਗਾ, ਮੈਂ ਹੈਗਾ।
ਮੈਂ ਹੈਗਾ। ਉਹ ਵੀ ਠੀਕ ਆ। ਉਹ ਸਾਲੇ ਨੇ ਖਾ ਖੂ ਲਿਆ ਰਾਸ਼ਨ ਬਾਹਲਾ ਤੇ ਕਿਤੇ ਰਾਤ ਨੂੰ ਟੱਟੀਆਂ ਲੱਗ ਗਈਆਂ। ਟੱਟੀਆਂ ਲੱਗ ਗਈਆਂ ਤੇ ਉਹ ਜਿਹੜਾ ਕਿਤੇ ਖਲ ਆਉਂਦੀ ਸੀ, ਟੋਆ ਜਿਹਾ ਸੀ, ਜਿਵੇਂ ਤੁਸੀਂ ਦੇਖਿਆ ਨਹੀਂ ਆ, ਰੋਹ ਪੀਪੇ ਧਰਨ ਨੂੰ ਹੁੰਦੇ ਸੀ, ਪੀਪੇ ਚੱਕਦੇ ਸੀ ਪਹਿਲਾਂ, ਹੁਣ ਤਕੜਾ ਹੈ ਜਾਂਦਾ ਸਿੱਧਾ, ਉਹਨੂੰ ਬਾਹਾ ਕਹਿੰਦੇ ਸੀ। ਪੀਪਾ ਧਰ ਦੇਣਾ, ਟੋਆ ਪੱਟਿਆ ਭਰ ਗਿਆ, ਆਖਣਾ ਚੱਕੀ ਬਾਹਾ, ਉਹ ਲਿਜਾ ਕੇ ਕੜਾਹੇ 'ਚ ਪਾ ਦੇਣਾ, ਹੋਰ ਧਰ ਦੇਣਾ। ਉਹ ਹੁੰਦਾ ਸੀ ਇਸ ਤਰ੍ਹਾਂ। ਤੇ ਉਹ ਟੱਟੀਆਂ ਲੱਗ ਗਈਆਂ, ਉਹ ਜਿਹੜੀ ਕੁੜੀ ਨੂੰ ਲੈ ਆਇਆ ਸੀ ਉਹ ਵਾਲੀ ਵੀ ਇੱਥੇ ਹੀ ਫਿਰੀ ਗਿਆ, ਟੋਏ 'ਚ ਫਿਰੀ ਗਿਆ, ਟੋਏ 'ਚ। ਪਤਾ ਵੀ ਹੁਣ ਤੜਕਿਓਂ ਸਦੇਹਾ ਨਿਕਲ ਗਿਆ ਸਾਲਾ। ਜਦੋਂ ਸਦੇਹਾ ਨਿਕਲ ਗਿਆ ਤੇ ਉਹ ਉੱਠਿਆ ਤੇਲੀ, ਤੇਲੀ ਨੇ ਜਾ ਕੇ ਤੇ ਦੇਖਿਆ ਵੀ ਉਹ ਤਾਂ ਭੱਜ ਭੁੱਜ ਗਏ, ਉੱਠ ਗਏ, ਤੁਰ ਗਏ, ਬਾਹਰ ਖਿਲਾ ਕੇ ਗਏ ਦੱਸ ਕੇ। ਤੇਲੀ ਨੇ ਸੱਬਲ ਚੱਕੀ, ਸੱਬਲ ਚੱਕ ਕੇ ਉਹਨੂੰ ਵਿੱਚ ਮਾਰੀ ਐ ਵੀ ਦੇਖਾਂ ਖਾਲ, ਉਹ ਸਾਲੀ ਪਤਲੀ। ਤੇਲੀ ਨੇ ਬਾਂਹ ਪਾ ਲਈ, ਇਹ ਸਾਲਾ ਕੀ ਬਣਿਆ ਪਿਆ। ਉਹ ਮਾਰੀ ਸੜੇ ਹਾਣ ਭੱਜ ਕੇ ਜਾ ਕੇ ਉਹ ਕਹਿੰਦਾ ਆਪਦੇ ਘਰ ਵਾਲੀ ਨੂੰ ਕਹਿੰਦਾ, ਉਹ ਕਿਹਨੇ ਕੰਮ ਕੀਤਾ, ਕੀ ਆ, ਕਿਸੇ ਕਿਹਨੇ ਕਰੀ ਆ ਲੇਟਰੀ? ਉਹਦੇ ਵਾਲਾ ਚੇਤਾ ਭੁੱਲਿਆ। ਉਹ ਕਹਿੰਦੀ ਕੱਲ੍ਹ ਆਪਣੇ ਘਰੇ ਮੈਂ ਹੈਗਾ ਤਾਂ ਸੀਗਾ, ਉਹਨੇ ਮੈਂ ਸਾਲੇ ਨੇ ਉਹ ਢਾਹ ਲਈ, ਉਹਦੇ ਮਾਰੀਆਂ ਪੁਰਾਣੀਆਂ ਪੂਆਂ। ਭੱਜ ਕੇ ਇੱਕ ਬਾਣੀਆਂ ਗਵਾਂਢ ਸੀ, ਉਹ ਆ ਗਿਆ। ਉਹ ਆਂਹਦਾ ਕੱਲ੍ਹ ਸੀ ਦਾ ਸਾਡੀ ਤੁਹਾਡੇ ਘਰੇ ਮੈਂ ਹੈਗਾ ਸੀ, ਉਹਦੇ ਮਾਰੀਆਂ ਚਾਰ ਪੰਜ ਪੁਰਾਣੀਆਂ। ਫਿਰ ਜੱਟ ਆ ਗਿਆ, ਜੱਟ ਕਹਿੰਦੀ ਹੋਇਆ, ਜੱਟ ਨੇ ਪੁਰਾਣੀ ਫੜ ਲਈ। ਆਂਹਦਾ ਮੇਰੇ ਆ ਸਾਲਿਆ, ਤੇਰੇ ਕਿਹਨੇ ਕੌਣ ਸੀ ਤੇਰੇ ਕੱਲ੍ਹ ਘਰੇ? ਆਂਹਦਾ ਸੀਗਾ। ਆਂਹਦਾ ਫਿਰ ਉਹ ਤੂੰ ਕਹਿੰਦਾ ਵੀ ਉਹਦਾ ਨਾਮ ਮੈਂ ਹੈਗਾ ਸੀ, ਉਹਨੇ ਕਰਿਆ ਕੰਮ ਤੇ ਤੂੰ ਪਟਨੀ ਇਹਨਾਂ ਨੂੰ ਜਾਂਦਾ। ਉੱਥੋਂ ਨਿਕਲ ਗਿਆ ਤੇ ਗਾਹਾਂ ਫਿਰ ਇੱਕ ਧੋਬੀ ਬੈਠਾ, ਧੋਬੀ ਦੀ ਐ ਪੰਡ ਬੰਨੀ ਪਈ ਲੀੜਿਆਂ ਦੀ, ਧੋਣ ਵਾਸਤੇ ਰੱਖੀ ਵੀ, ਤੇ ਧੋਬੀ ਨੂੰ ਕਹਿੰਦਾ ਵੀ ਹੁਣ ਲੱਸੀ ਪਿਆ। ਉਹ ਆਂਹਦਾ ਵੀ ਲੱਸੀ ਪਿਆ ਨਾ ਲੱਗੀ। ਕਿੱਥੋਂ ਆਇਆ ਬਾਈ? ਇੱਧਰੋਂ ਆਇਆ। ਕੀ ਨਾਂ? ਆਂਹਦਾ ਮੇਰਾ ਨਾਂ ਹੈਗਾ ਕੱਲ੍ਹ ਦੁਪਹਿਰੇ ਲੁੱਟਿਆ, ਕੱਲ੍ਹ ਦੁਪਹਿਰੇ ਲੁੱਟਿਆ। ਉਹ ਆਂਹਦਾ ਵੀ ਠੀਕ ਆ। ਉਹ ਲੱਸੀ ਲੈਣ ਵੜਿਆ ਤੇ ਮੇਰੇ ਸਾਲੇ ਨੇ ਪੰਡ ਮਾਰੀ ਲੀੜਿਆਂ ਦੀ ਘੋੜੀ ਤੇ ਤੇ ਚੱਕਤੀ ਘੋੜੀ। ਉਹ ਰੌਲਾ ਪਾਈ ਜਾਵੇ, ਉਹ ਕੱਲ੍ਹ ਦੁਪਹਿਰੇ ਲੁੱਟਿਆ, ਕੱਲ੍ਹ ਦੁਪਹਿਰੇ ਲੁੱਟਿਆ। ਉਹ ਲੋਕ ਕਹਿੰਦੇ ਮੇਰਾ ਸਾਲਾ ਮੂਰਖ, ਕੱਲ੍ਹ ਦੁਪਹਿਰੇ ਲੁੱਟਿਆ ਮੈਂ, ਹੈਂ, ਰੌਲਾ ਤੂੰ ਹੁਣ ਪਾਉਣ ਲੱਗਿਆ। ਉਹ ਆਂਹਦਾ ਕਾਹਨੂੰ ਯਾਰ, ਆਹ ਲੱਸੀ ਪੀਣ ਲੱਗਿਆ ਸੀ ਤੇ ਮੇਰੀ ਲੀੜਿਆਂ ਦੀ ਪੰਡ ਲੈ ਗਿਆ ਚੱਕ ਕੇ, ਮੈਂ ਕਿੱਥੋਂ ਭਰੂੰਗਾ? ਉਹਦਾ ਨਾਂ ਹੀ ਕੱਲ੍ਹ ਦੁਪਹਿਰਾ ਸੀ। ਉਹਦੇ ਪਹਿਲਾਂ ਦੱਸਦਾ ਫੜ ਫੁੜ ਲੈਂਦੇ ਤੇ ਹੁਣ ਕਿਨੇ। ਤੇ ਜਾ ਕੇ ਭਾਈ ਨਾਲੇ ਤਾਂ ਲੈ ਗਿਆ ਉਹਨਾਂ ਨੂੰ, ਭਰਜਾਈਆਂ ਨੂੰ ਕਹਿੰਦਾ ਦੇਖ ਲਓ, ਹਿੱਕ ਤੇ ਲਾ ਕੇ ਲਿਆਤਾ ਤੁਹਾਡੇ ਪਿੱਪਲ ਵਾਲੇ ਦਾ ਬਹੂ ਲਿਆਇਆ, ਨਾਲੇ ਲਿਆਇਆ ਲੀੜੇ।